ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਜੀ ਤੁਹਾਡਾ ਆਪਣਾ ਚੈਨਲ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਇਸ ਗੱਲ ਦੀ ਜੀ, ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਕਰਦੇ ਆ, ਕਿਤੋਂ ਵੀ ਖਰੀਦਦਾਰੀ ਕਰਨੀ ਆ, ਦੋ ਟਾਈਮ ਤਿੰਨ ਟਾਈਮ ਨਰਖ ਪਰਖ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਹੁੰਦੇ ਬਾਅਦ ਚ ਕਿਸੇ ਨੂੰ ਉਲਾਂਭਾ ਨਾ ਦਿਓ। ਠੀਕ ਆ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਮਿੱਤਰੋ, ਇੱਕ ਵਾਰ ਐਡਰੈਸ ਕਰੋ ਨੋਟ, ਪਿੰਡ ਵਲਟੋਹਾ, ਜ਼ਿਲ੍ਹਾ ਨੂੰ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ ਪੈਂਦੀ ਆ। ਤੇ ਬਾਈ ਜੈਮਲ ਸਿੰਘ ਦੇ ਕੋਲ ਪਹੁੰਚ ਚੁੱਕੇ ਆ। ਸੂਈ ਸਵਾਈ ਮੱਝ ਤੇ ਬਹੁਤ ਸੋਹਣੀ ਆ। ਤੇ ਬਾਕੀ ਵੀ ਡਿਟੇਲ ਲੈ ਕੇ ਬਾਈ ਤੋਂ ਤੁਹਾਡੇ ਤਾਈਂ ਸਾਂਝੀ ਕਰਦੇ ਆ। ਤੇ ਲਓ ਭਾਈ ਮਿੱਤਰੋ, ਪੁੱਛ ਕੇ ਕੀ ਦੁੱਧ ਵਾ ਤੇ ਕਿੰਨਵਾਂ ਸੂਆ ਤੇ ਲਈਏ ਡਿਟੇਲ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ।
ਠੀਕ ਚਾਹੀਦੇ ਆ। ਕੀ ਨਾਮ ਹੈ ਜੀ?
ਜੈਮਲ ਸਿੰਘ ਜੀ।
ਠੀਕ ਆ, ਪਿੰਡ?
ਵਲਟੋਹਾ।
ਠੀਕ ਹੈ ਜੀ।
ਜ਼ਿਲ੍ਹਾ ਤਰਨਤਾਰਨ ਸਾਹਿਬ ਤਹਿਸੀਲ ਪੱਟੀ।
ਤੇ ਤਹਿਸੀਲ ਪੱਟੀ। ਠੀਕ ਹੈ ਜੀ। ਤੇ ਕਿੰਨਵਾਂ ਸੂਆ ਮੱਝ, ਕੀ ਡਿਟੇਲ?
ਇਹ ਜੀ ਤੀਜਾ ਸੂਆ ਹੈ ਮੱਝ ਜੀ।
ਤੀਜਾ ਸੂਆ, ਕਿੰਨੇ ਕੁ ਦਿਨ ਹੋ ਗਏ ਹੋਣਗੇ ਸੂਈ ਨੂੰ?
ਇਹਨੂੰ 4 ਕੁ ਦਿਨ ਹੋ ਗਏ ਸੂਈ ਨੂੰ ਜੀ।
ਚਾਰ ਕੁ। ਕਿੰਨਾ ਬੌਲਾ ਹੋਊਗਾ ਨਾ?
ਬੋਲਾ 11 ਕੁ ਲੀਟਰ ਹੈਗਾ।
11 ਕਿਲੋ ਮੌਕੇ ਦਾ ਤਿਆਰ ਹੈ ਜੀ।
ਹਾਂ, ਤਿਆਰ ਜੀ।
ਠੀਕ ਹੈ ਜੀ। ਤੇ ਘਰੇਲੂ ਘਰ ਦੀ ਆਪਣੀ ਘਰ ਦੀ ਆ?
ਹਾਂਜੀ, ਘਰ ਦੀ, ਘਰ ਦੀ ਜੀ, ਘਰ ਦੀ।
ਠੀਕ ਆ। ਤੇ ਚੰਗੀ ਚਵਾਈ ਚੁਈ ਗਾਡਰ ਲੱਗੀ ਆ?
ਚਵਾਈ ਚੂਈ ਪੂਰੀ ਓਕੇ ਜੀ।
ਠੀਕ ਆ ਜੀ। ਖੋਲ ਕੇ ਤੋਰ ਕੇ ਵਿਖਾਈਏ। ਲਓ ਬਈ ਮਿੱਤਰੋ, ਬਹੁਤ ਸੋਹਣੀ ਚਵਾਈ ਚੁਈ ਲੱਗੀ ਆ ਤੇ ਖੋਲ ਕੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਵੇਖੋ ਥਣ ਚੱਡਾ ਤੇ ਅਜੇ ਟਾਈਮ ਜਿਹੜਾ ਹੈ ਮਿੱਤਰੋ ਨੋਟ ਕਰ ਲਓ।
4 ਵੱਜ ਕੇ 18 ਮਿੰਟ ਹੋਏ ਜੀ।
ਤੇ 4:30 ਦਾ ਮਤਲਬ 4:21 ਹੋ ਚੱਲੇ ਜੇ ਬਾਈ ਦੱਸਦਾ ਏ। ਤੇ ਜਿਹੜਾ ਥਣ ਚੱਡਾ ਬਹੁਤ ਵਧੀਆ ਲੱਗਾ। ਆਰਡਰ ਕੁਆਲਿਟੀ ਦਾ ਹਿਸਾਬ ਲਾ ਲਿਓ ਕਿ 6:30 ਵਜੇ ਬਾਈ ਕਹਿੰਦਾ ਅਸੀਂ ਚਵਾਈ ਕੀਤੀ ਆ। ਅਜੇ ਉਸ ਹਿਸਾਬ ਨਾਲ 2 ਘੰਟੇ ਪਏ ਲਗਭਗ। ਥਣ ਚੱਡੇ ਵਾਲੀ ਤੇ ਕਰਮਾਂ ਵਾਲੀ ਨੇ ਕਮਾਲ ਹੀ ਕੀਤੀ ਆ। ਤੇ ਲਾਇਓ ਬਾਈ ਜੀ, ਮੋੜ ਲਿਆਓ। ਤੇ ਵੱਡੀ ਆ, ਵੱਡੇ ਢਾਂਚੇ ਦੀ ਆ। ਠੀਕ ਆ ਜੀ। ਪਿੰਡ ਵਲਟੋਹਾ ਦੇ ਵਿੱਚ ਇਹ ਮੱਝ ਖੜੀ ਆ ਤੇ ਚੰਗੇ ਵੱਡੇ ਢਾਂਚੇ ਦੀ ਆ, ਚੰਗੀ ਸੋਹਣੀ ਬੋਡੀ ਸਟਰਕਚਰ ਦੀ। ਥਣ ਥੁਣ ਬਹੁਤ ਸੋਹਣਾ ਲੱਗਾ ਪਿਆਰਾ, ਚੌਂ ਗੁੱਠਾਂ ਦੇ ਥਣ ਆ। ਠੀਕ ਆ ਜੀ। ਪੀਵੀ ਦੇ ਭਾਲਿਆਂ ਵਾਂਗੂ ਵੇਖੋ, ਦੇਖ ਸਕਦੇ ਜੇ, ਇੱਕੋ ਜਿਹਾ ਪੱਧਰ ਥਣ ਲਿਆ ਤੇ ਬਣਤਰ ਇਹ ਥਣ ਚੱਡੇ ਦੀ ਬਹੁਤ ਸੋਹਣੀ ਲੱਗੀ ਆ। ਭਗਾਨੇ ਵਾਂਗੂ, ਗੈਂਸੀ ਭਗਾਨੇ ਵਾਂਗੂ ਵੇਖੋ ਬਾਹਰ ਨੂੰ ਆਉਣ ਡਿਆ। ਠੀਕ ਆ ਜੀ। 2 ਘੰਟੇ ਦਾ ਸਮਾਂ ਅਜੇ ਬਾਕੀ ਪਿਆ ਏ ਤੇ ਚੰਗੇ ਵੱਡੇ ਪਿੱਠ ਪੁੜੇ ਦੀ ਆ ਮੱਝ। ਠੀਕ ਆ ਜੀ। ਤੇ ਤਾਜੀ ਸੂਈ ਆ। ਕਿੰਨਾ ਕੁ ਦੁੱਧ ਉਮੀਦ ਕਰਦੇ ਪਾ ਸਕਦੀ ਹੈ ਜੀ?
14 ਕੁ ਲੀਟਰ ਪਾ ਸਕਦੀ ਹੈ ਜੀ।
14 ਕਿਲੋ, ਜੇ 11 ਕੁ ਕਿਲੋ ਬੌਲੇ ਤੇ ਚੱਲਣ ਦੀ ਸਟਾਰਟਿੰਗ ਹੋਈ ਆ।
ਆ 11 ਕਿਲੋ ਬੋਲਾ ਹਲੇ। ਆ ਸਟਾਰਟਿੰਗ ਹੋਈ ਹਲੇ।
ਹਾਂ, ਤੇ ਸੂਆ ਤੀਜਾ ਜੀ, ਬਹੁਤ ਸੋਹਣੀ ਵੱਡੀ ਆ।
ਆ ਤੀਜਾ ਸੂਆ ਜੀ।
ਤੇ ਕੀ ਮੁੱਲ ਕਰਦੇ ਜੀ ਤੇ ਕਿੰਨੇ ਦੀ ਦੇ ਦਾਂਗੇ?
ਹਾਂਜੀ ਹਾਂਜੀ। 1.10 ਜੀ।
ਇੱਕ ਪੰਜ ਦੀ ਦੇ ਦਾਂਗੇ ਜੀ।
ਇੱਕ ਪੰਜ ਦੀ ਦੇ ਦਾਂਗੇ।
ਹਾਂਜੀ।
ਠੀਕ ਹੈ ਜੀ। ਤੇ ਇੱਕ ਪੰਜ ਚੋਂ ਹੋਰ ਕਰ ਦਈਏ ਮਾਣ ਤਾਨ 3000, 3000 ਕਰ ਦਈਏ, 1,02,000 ਦੀ ਦੇ ਦਈਏ।
ਹੋਰ ਮਾਨਤਾ, ਹੋਰ ਮਾਨਤਾ ਕਰ ਦਿਆਂਗੇ, ਕਰ ਦਿਆਂਗੇ ਜੀ। ਆ ਦੇ ਜੀ।
ਲਓ ਜੀ, ਤੇ ਜਿਹੜਾ ਕਨੈਕਟ ਨੰਬਰ ਹੈ ਬਾਈ ਦਾ ਤੇ ਉਹ ਉੱਪਰ ਸਕਰੀਨ ਉੱਪਰ ਚੱਲਦਾ ਹੋਊਗਾ। ਤੇ ਬਹੁਤ ਸੋਹਣੀ ਥਣ ਚੱਡਾ ਦੇਖ ਸਕਦੇ ਲਾਗੇ ਤੋਂ, ਤੇ ਵੱਡੇ ਢਾਂਚੇ ਦੀ ਆ, ਚੰਗੀ ਸੋਹਣੀ ਆ, ਮਿਲਕ ਪਾਈਪ ਵੀ, ਨਾੜਾਂ ਨੂੜਾਂ ਤੇ ਬਿਜਲੀ ਘਰ ਹੀ ਬਣਾਈ ਬੈਠੀ ਕਰਮਾਂ ਵਾਲੀ। ਠੀਕ ਹੈ ਜੀ। ਤੇ ਥਣ ਚੱਡਾ ਬਹੁਤ ਸੋਹਣਾ ਲੱਗਾ, ਦੇਖ ਸਕਦੇ ਜੀ। ਠੀਕ ਹੈ ਜੀ। ਰਿਕੁਐਸਟ ਹੈ ਤੁਹਾਨੂੰ, ਨਰਕ ਪਰਖ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾ ਕਰੋ। ਠੀਕ ਆ, ਬਿਲਕੁਲ ਜਾਇਜ਼ ਮੁੱਲ ਕੀਤਾ ਬਾਈ ਹੋਣਾ, ਜਿੱਡੀ ਵੱਡੀ ਮੈਂਹ ਆ, ਮੈਂਹ ਦੇ ਹਿਸਾਬ ਨਾਲ ਵੀਰੋ ਮੁੱਲ ਪੈਂਦਾ ਏ। ਚੀਜ਼ ਦੇ ਪੈਸੇ ਲੱਗਦੇ, ਜਿੰਨਾ ਗੁੜ ਪਾ ਲਾਂਗੇ ਉਨਾ ਹੀ ਮਿੱਠਾ ਹੋਊਗਾ। ਮੈਂਹ ਭਾਵੇਂ ਲੱਖ ਦੀ ਲੈ ਲਓ ਤੇ ਭਾਵੇਂ 50 ਦੀ ਲੈ ਲਓ, ਉਹ ਆਪਦੀ ਸਿਰਦਰਦੀ ਆ। ਤੇ ਪਰ ਚੀਜ਼ ਚੀਜ਼ ਦੇ ਪੈਸੇ ਲੱਗਦੇ, ਜਾਇਜ਼ ਹੀ ਆ ਮੁੱਲ ਬਾਈ ਨੇ ਕੀਤਾ। ਤੇ ਸਾਰਿਆਂ ਨੂੰ ਸਾਡੇ ਚੈਨਲ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।